ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਬਣਾਉਣ ਲੱਗੇ ਆ ਰਵੇ ਦਾ ਕੜਾਹ।
ਹਾਂਜੀ, ਭਾਵੇਂ ਇਹਨੂੰ ਸੂਜੀ ਦਾ ਹਲਵਾ ਕਹਿ ਲਓ ਤੇ ਭਾਵੇਂ ਰਵੇ ਦਾ ਕੜਾਹ ਕਹਿ ਲਓ।
ਕੜਾਹ ਕਹਿ ਲਓ।
ਤੇ ਮੰਮੀ, ਫਿਰ ਕੀ ਕੀ ਲਿਆ ਆਪਾਂ ਇਹਦੇ ਲਈ?
ਆਪਾਂ ਇਹਦੇ ਲਈ ਲਿਆ ਇੱਕ ਕੌਲੀ ਘਿਓ ਦੀ। ਹੁਣ ਇਹਨੂੰ ਆਪਾਂ ਗਰਮ ਹੋਣ ਦਿੰਦੇ, ਫਿਰ ਆਪਾਂ ਇੱਕ ਕੌਲੀ ਰਵੇ ਦੀ। ਘਿਓ ਤੇ ਹੋ ਗਿਆ ਗਰਮ ਤੇ ਹੁਣ ਪਾ ਦਈਏ ਵਿੱਚ ਰਵਾ।
ਅੱਛਾ, ਹੁਣ ਆਪਾਂ ਰਵਾ ਭੁੰਨਾਂਗੇ। ਕਿੰਨਾ ਕੁ ਚਿਰ ਤੱਕ ਭੁੰਨਣਾ?
ਜਿੰਨਾ ਚਿਰ ਥੋੜ੍ਹਾ ਜਿਹਾ ਬਰਾਊਨ ਨਾ ਹੋ ਜਾਵੇ।
ਬਰਾਊਨ ਹੋਣ ਤੱਕ।
ਬਰਾਊਨ ਜਿਹਾ ਹੋ ਜਾਂਦਾ ਤੇ ਸੋਹਣਾ ਲੱਗਦਾ ਨਾਲੇ ਉੱਪਰੋਂ ਕਲਰ ਵੇਖੋ ਬਦਲ ਗਿਆ।
ਬਰਾਊਨ ਹਾਂ, ਹੋਣ ਲੱਗ ਗਿਆ ਹਨਾ।
ਹੋ ਗਿਆ, ਬਰਾਊਨ ਹੋ ਗਿਆ। ਚਾਹ ਖਾਓ ਅੱਜ ਬਣਾ ਕੇ। ਮਨਵੀਰ, ਤੂੰ ਹੀ ਬਣਾਇਆ ਸੀ ਨਾ ਜਦੋਂ ਵਿਆਹੀ ਆਈ?
ਆਹੋ, ਉਹ ਤੇ ਸਾਰੀਆਂ ਭੈਣਾਂ ਬਣਾਉਂਦੀਆਂ।
ਸਾਰੀਆਂ ਹੀ ਬਣਾਉਂਦੀਆਂ।
ਪਹਿਲੀ ਰਸੋਈ ਦੇ ਵਿੱਚ ਸਾਰੇ ਜਾਣੇ ਮਿੱਠਾ ਹੀ ਬਣਾਉਂਦੇ ਆ।
ਮਿੱਠਾ ਹੀ ਬਣਾਉਂਦੇ ਆ। ਹੁਣ ਆਪਾਂ ਉਹ ਨਾ ਥੋੜ੍ਹੀ ਜਿਹੀ ਪਾਣੀ, ਚਾਹਣੀ ਤਾਂ ਨਹੀਂ ਆਪਾਂ ਬਣਾਈ।
ਆਪਾਂ ਡਾਇਰੈਕਟ ਖੰਡ ਹੀ ਪਾ ਦੇਣੀ ਆ ਹਨਾ।
ਹਾਂ, ਤੇ ਆਪਾਂ ਚਾਰ ਕੌਲੀਆਂ ਹੀ ਪਾਣੀ ਦੀਆਂ ਲਈਆਂ।
ਅੱਛਾ।
ਸੇਕ ਬਹੁਤ। ਆਹ ਵੇਖੋ, ਦੋ ਵਾਰ ਕਰਕੇ। ਉਸ ਤਰ੍ਹਾਂ ਚਾਹੀਦਾ ਰਵੇ ਦੇ ਵਿੱਚ ਚਾਰ ਕੌਲੀਆਂ ਪਾਣੀ ਪਾਉਣਾ।
ਹਾਂਜੀ, ਨਹੀਂ, ਚਾਰ ਕੌਲੀ ਨਾਲ ਹੀ ਵਧੀਆ ਬਣਦਾ ਹੈ।
ਹਾਂ, ਕਿਉਂਕਿ ਫੁੱਲ ਜਾਂਦਾ ਰਵਾ।
ਹਾਂ, ਫੁੱਲਦਾ ਰਵਾ ਫਿਰ।
ਹਾਂ, ਥੋੜ੍ਹਾ ਥੋੜ੍ਹਾ ਕਰਕੇ ਪਾ, ਚਾਰ ਕੌਲੀਆਂ ਪਾ।
ਅੱਜ ਆਪਾਂ ਇਹਦੇ ਵਿੱਚ ਫੂਡ ਕਲਰ ਵੀ ਐਡ ਕੀਤਾ ਹੈ।
ਹਾਂ।
ਅੱਗੇ ਆਪਾਂ ਪਹਿਲਾਂ ਉਦਾਂ ਬਣਾ ਲੈਂਦੇ ਆ।
ਹਾਂ, ਇਹਦਾ ਰੰਗ ਹੀ ਵੱਖਰਾ ਜਿਹਾ ਹੋ ਜਾਂਦਾ ਨਾ।
ਬੜੀ ਵਧੀਆ ਆਉਂਦੀ ਹੈ।
ਹਾਂ, ਵੇਖਿਆ ਕਲਰ ਨਾਲ ਹੀ ਉਹਦਾ ਕਲਰ ਚੇਂਜ ਹੋ ਗਿਆ।
ਹਾਂ, ਕਲਰ ਬਦਲ ਜਾਂਦਾ।
ਤੁਹਾਨੂੰ ਪਤਾ ਅਸੀਂ ਜਦੋਂ ਰਾਮਟਾਲੀ ਸਾਹਿਬ ਜਾਂਦੇ ਹੁੰਦੇ ਆ ਨਾ, ਉੱਥੇ ਮੇਲੇ 'ਤੇ ਉੱਥੇ ਬਣਿਆ ਹੁੰਦਾ ਜਦੋਂ ਪ੍ਰਸ਼ਾਦਾ ਜਿੱਥੇ ਲੰਗਰ ਹਾਲ ਦੇ ਵਿੱਚ, ਉਹ ਹਰ ਸਾਲ ਬਾਬਾ ਜੀ ਬਣਾਉਂਦੇ ਹੀ ਬਣਾਉਂਦੇ ਆ।
ਹਾਂ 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 ਹਾਂ, ਨਾਲ ਮਿੱਠੇ ਦੇ ਨਾਲ।
ਹਾਂ।
ਹਾਂ, ਮਿੱਠਾ ਦਿੰਦੇ ਰੋਟੀ।
ਹਾਂ, ਬੜਾ ਹੀ ਸਵਾਦ ਲੱਗਦਾ ਹੁੰਦਾ।
ਲਓ ਜੀ, ਖਾਣ ਵਾਲੇ ਵੀ ਤਿਆਰ ਤੇ ਬਣਾਉਣ ਵਾਲੇ ਵੀ ਤਿਆਰ।
ਕਿੰਨਾ ਸੋਹਣਾ ਕਲਰ ਆ ਗਿਆ ਨਾ ਹੁਣ।
ਦੋ ਦੋ ਪਾ ਕੇ ਕੌਲੀਆਂ ਹੀ ਖੋਲੀ।
ਖਾ ਲਓ ਦਵਾ, ਸਾਰਿਆਂ ਸਰਪ੍ਰਾਈਜ਼ ਹੋ ਜਾਣਾ ਹੈ, ਅੱਜ ਇਹਨਾਂ ਨੇ ਆ ਬਣਾ ਕਹਿਣ ਤੋਂ ਬਗੈਰ।
ਹਾਂ, ਕਹਿੰਦਾ
ਹਾਂ,
ਚਲੋ, ਉਹ ਚ ਕੱਢ ਲਈਏ ਆਪਾਂ।
ਧਿਆਨ ਨਾਲ, ਗਰਮ ਹੈ ਨਾ ਕੜਾਈ ਵੀ ਹਜੇ।
ਗਰਮ ਗਰਮ ਹੁਣ ਆਪਾਂ ਪਾ ਲਈਏ ਥੋੜੀ ਥੋੜੀ।
ਹੁਣ ਥੋੜਾ ਡਰਾਈ ਫਰੂਟ ਪਾ ਦਈਏ ਉੱਤੇ।
ਲਓ ਜੀ।
ਲਓ ਜੀ, ਸਾਡਾ ਰਵੇ ਦਾ ਕੜਾਹ ਬਣ ਕੇ ਹੋ ਗਿਆ ਤਿਆਰ। ਤੇ ਤੁਸੀਂ ਵੀ ਇਦਾਂ ਬਣਾ ਕੇ ਕਰੋ ਟਰਾਈ, ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵੇਖੋ ਜੀ, ਟੇਸਟੀ ਹੈ ਨਾ। ਤੇ thank you for watching.